ਆਜੀ ਮਹਾਰਾਜ ਗਰੁੱਪ ਦੇ ਸਾਰੇ ਗੁਰੂਜਨ ਔਰ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ। ਇਹ ਦੇਖੀਏ ਜੀ, ਪਾਰਾ ਲੋਹੇ ਦੇ ਵਿੱਚ ਵੜ ਗਿਆ ਮਹਾਰਾਜ। ਦੇਖੀਏ, ਪਾਰਾ ਲੋਹੇ ਦੇ ਵਿੱਚ ਘੁਸ ਗਿਆ। ਆਹ ਦੇਖੀਏ ਜੀ, ਠੀਕ ਆ, ਲੋਹੇ ਦੇ ਵਿੱਚ ਵੜ ਗਿਆ ਪਾਰਾ। ਇਹਨੂੰ ਕਿੱਦਾਂ ਕੱਢ ਸਕਦੇ ਆ ਜੀ? ਦੇਖੋ, ਇਹ ਇਹ ਲੋਕੀ ਆਂਦੇ ਵੀ ਇਹ ਜਿਹੜਾ ਪਾਰਾ ਹੈ, ਲੋਹਾ ਇੰਨੀ ਆਸਾਨੀ ਨਾਲ ਨਹੀਂ ਖਾਂਦਾ, ਪਰ ਇਹ ਏਦਾਂ ਦੇਖੋ ਨਾ, ਆਹ ਦੇਖੋ ਤਾਂ ਸਹੀ, ਤੇ ਲੋਹਾ ਜਿਹੜਾ ਚੰਗੀ ਤਰ੍ਹਾਂ ਇਹਦੇ ਵਿੱਚ ਵੜ ਗਿਆ ਜੀ। ਠੀਕ ਹੋ ਗਿਆ ਜੀ ਪਾਰਾ।